ਗੱਲ ਨਹੀਂ ਕਰਾਂਗੀ, 2 ਮਿੰਟ ਮੈਂ ਐਸਪੀ ਨਰਿੰਦਰ ਸਿੰਘ ਨੂੰ ਵੀ ਦਵਾਂਗੀ ਤੁਹਾਨੂੰ ਬਰੀਫ ਕਰਨ। Thank you.
ਭਵਿੱਖ ਲਈ।
ਮੈਂ ਕਰਨ ਮੈਂ ਉਹਨੂੰ ਬੱਚਿਆਂ ਨੂੰ ਵਿੱਚੋਂ ਕੰਗ੍ਰੈਚੁਲੇਟ। ਨਰੇਸ਼, ਮਾਈਕ, ਮਾਈਕ ਮੈਡਮ।
ਆਪਣਾ ਪੂਰਾ ਯੋਗਦਾਨ ਦੇਵਾਂਗੇ। ਅਸੀਂ ਹਰ ਰੋਜ਼ ਆਪਣੇ ਮਨ, ਦੇਹ ਅਤੇ ਰੂਹ ਨੂੰ ਨਸ਼ਿਆਂ ਦੇ ਪ੍ਰਭਾਵ
ਵੈਰੀ ਗੁੱਡ। ਕੀ ਨਾਂ ਤੁਹਾਡਾ? ਇਹ ਤੁਹਾਡਾ ਨਹੀਂ ਹੈ? ਅੱਛਾ, ਨੂੰ ਅਫੈਕਟ ਕਰੇਗਾ। Very good.
ਅੱਗੇ ਅੱਗੇ ਦਿਖਾਓ।
So I congratulate all of you once again. ਅੱਜ ਥੋੜਾ ਟਾਈਮ ਦੀ ਸ਼ਾਰਟੇਜ ਕਰਕੇ ਮੈਂ ਬਹੁਤੀ ਲੰਬੀ ਗੱਲ ਨਹੀਂ ਕਰਾਂਗੀ। 2 ਮਿੰਟ ਮੈਂ ਐਸਪੀ ਨਰਿੰਦਰ ਸਿੰਘ ਨੂੰ ਵੀ ਦਵਾਂਗੀ ਤੁਹਾਨੂੰ ਬਰੀਫ ਕਰਨ।
ਇਹ ਜ਼ਿੰਦਗੀ ਦੀ ਲੜਾਈ ਦੇ ਵਿੱਚ ਬਹੁਤ ਪਿੱਛੇ ਰਹਿ ਗਏ। ਸੋ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਨਾਲ ਤੁਹਾਡੀ ਸੁਸਾਇਟੀ ਦੇ ਵਿੱਚ, ਸਕੂਲ ਦੇ ਨੇੜੇ ਤੇੜੇ ਕੋਈ ਵੀ ਬੰਦਾ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਡਰੱਗਸ ਆਫਰ ਕਰਦਾ ਜਾਂ ਤੁਹਾਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ ਬਾਰੇ ਤੁਰੰਤ
ਨੰਬਰ ਤੇ ਕਿਸੇ ਨੇ ਕੋਈ ਸਾਨੂੰ ਇਨਪੁਟ ਦੇਣਾ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰੋ ਐਂਡ we will ensure ਕਿ ਜੇ ਇਨਪੁਟ ਬਿਲਕੁਲ ਜੈਨੂਇਨ ਹੈ ਤੇ ਉਹਦੇ ਤੇ ਅਸੀਂ ਬੰਦਾ ਫੜਾਂਗੇ। ਉਸ ਦੀ ਵਰਤੋਂ ਵੱਧ ਤੋਂ ਵੱਧ ਕਰਾਓ। ਤੁਸੀਂ ਘਰ ਜਾ ਕੇ ਆਪਣੀ ਫੈਮਿਲੀ ਨੂੰ ਜ਼ਰੂਰ ਇਹਦੇ ਬਾਰੇ ਦੱਸਣਾ ਕਿ ਪੰਜਾਬ ਪੁਲਿਸ ਦੀ ਇਹ ਇੱਕ ਇਨੀਸ਼ੀਏਟਿਵ ਚੱਲ ਰਿਹਾ ਹੈ। If you want to save our society, ਤੁਸੀਂ ਸਾਰੇ ਇਨਵੋਲਵ ਹੋਣਾ ਚਾਹੁੰਦੇ ਹੋ ਇਹਦੇ ਚ, ਫਾਈਟ ਅਗੇਂਸਟ? ਤੁਸੀਂ ਫੋਰਸ ਮਲਟੀਪਲਾਇਰ ਬਣ ਕੇ ਜਾਗਰੂਕਤਾ ਨਹੀਂ ਫੈਲਾਓਗੇ ਕਿ ਜੋ ਇਹ ਨਸ਼ਾ ਹੈ, ਇਹ ਕਿੰਨੀ ਫੇਟਲ ਚੀਜ਼ ਹੈ, ਜੋ ਇਸ ਤੋਂ ਵੱਡਾ ਇਸ ਟਾਈਮ, ਜਿੱਦਾਂ ਪਹਿਲਾਂ ਹੁੰਦਾ ਸੀ ਨਾਰਕੋ ਟੈਰਰਿਜ਼ਮ ਕਹਿੰਦੇ, ਇੱਕ ਤਰ੍ਹਾਂ ਦਾ ਟੈਰਰਿਜ਼ਮ ਹੈ। ਸੋ ਤੁਹਾਡੀ ਸਾਨੂੰ ਬਹੁਤ ਵੱਡੀ ਲੋੜ ਹੈ ਕਮਿਊਨਿਟੀ ਦੀ, ਬੱਚਿਆਂ ਦੀ। ਤੁਸੀਂ ਸਾਡੇ ਨਾਲ ਇਸ ਡਰਾਈਵ 'ਚ ਆਓ। ਇੱਕ ਜਿਹੜਾ ਸਾਡਾ ਦੂਜਾ ਬੈਨਰ ਤੁਸੀਂ ਇੱਥੇ ਦੇਖ ਰਹੇ ਹੋ, ਸੇਫ ਪੰਜਾਬ ਦਾ, ਇਹ ਪੰਜਾਬ ਸਰਕਾਰ ਦੀ ਹੈਲਪਲਾਈਨ ਹੈ। ਅੱਜ ਇਹ ਲਾਰਡ ਰਾਮਾ ਸਕੂਲ ਵੱਲੋਂ ਸਾਨੂੰ ਇਨਵਾਈਟ ਕੀਤਾ ਗਿਆ ਸੀ ਕਿ ਇਹਨਾਂ ਦੇ ਸਕੂਲ 'ਚ ਇੱਕ ਐਂਟੀ ਡਰੱਗ ਅਵੇਅਰਨੈਸ ਬੱਚਿਆਂ ਦਾ ਜਾਗਰੂਕਤਾ ਪ੍ਰੋਗਰਾਮ ਹੈ, ਉਹਦੇ 'ਚ ਸਾਨੂੰ ਸ਼ਾਮਿਲ ਹੋਣ ਲਈ ਇਨਵਾਈਟ ਕੀਤਾ ਗਿਆ ਸੀ, ਜਿਹਦੇ 'ਚ ਮੈਂ ਔਰ ਐਸਪੀ ਸਿਟੀ ਆਏ ਹਾਂ ਔਰ ਸਾਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਇਹਨਾਂ ਦੇ ਸਕੂਲ ਦੇ ਬੱਚਿਆਂ ਨੇ ਜੋ ਇੱਥੇ ਅਸੀਂ ਦੇਖਿਆ, ਇਹਨਾਂ ਨੇ ਓਥ ਬਹੁਤ ਅੱਛੀ ਲਈ ਤੇ ਜਿਹੜੇ ਇਹਨਾਂ ਨੇ ਵੱਖ-ਵੱਖ posters regarding harmful effects of drugs ਆਪਣੇ ਆਪ ਬਣਾਏ ਹੋਏ ਸੀਗੇ। ਬਹੁਤ ਅੱਛੀ ਆਪਣੀ ਕ੍ਰੀਏਟੀਵਿਟੀ ਦੇ ਥਰੂ ਇਹਨਾਂ ਨੇ ਦੱਸਿਆ ਵੀ ਨਸ਼ਾ ਕਿੰਨਾ ਵੱਡਾ ਕੋਹੜ ਹੈ, ਜਿਹਨੂੰ ਸਾਨੂੰ ਆਪਣੀ ਦੁਨੀਆ ਤੋਂ ਹੀ, ਆਈ ਵੁੱਡ ਸੇ, ਖਤਮ ਕਰਨਾ ਚਾਹੀਦਾ। ਸੋ ਅਸੀਂ ਵੀ ਇਹਨਾਂ ਨੂੰ ਦੱਸਿਆ ਕਿ ਜੋ ਜੋ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ ਔਰ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਸੋ that ਇਸੀ ਸਟੇਜ ਤੋਂ ਹੀ ਜੇ ਬੱਚਿਆਂ ਨੂੰ ਅਵੇਅਰਨੈਸ ਹੋ ਜਾਏ ਤਾਂ that can really help us ਕਿ ਜੇ ਉਹ ਆਪਣੀ ਫੈਮਿਲੀਜ਼, ਆਪਣੇ ਨੇਬਰਹੁੱਡ 'ਚ ਇਸ ਚੀਜ਼ ਨੂੰ ਪਪੂਲਰਾਈਜ਼ ਕਰਨ ਔਰ ਇਹਦਾ ਬੈਸਟ ਯੂਜ਼ ਕਰਨ। ਸੋ ਇਸ ਤਰ੍ਹਾਂ ਦੇ ਛੋਟੇ ਛੋਟੇ ਇਨੀਸ਼ੀਏਟਿਵ ਨਾਲ ਜਦੋਂ ਸਾਡਾ ਪਬਲਿਕ ਨਾਲ, ਭਾਵੇਂ ਬੱਚਿਆਂ ਦੇ ਰਾਹੀਂ ਇੰਟਰਫੇਸ ਹੁੰਦਾ ਹੈ ਪੁਲਿਸ ਦਾ, ਤੇ ਮੈਂ ਸਮਝਦੀ ਹਾਂ ਕਿ ਸਾਨੂੰ ਬਹੁਤ ਹੈਲਪਫੁਲ ਸਾਬਿਤ ਹੋਏਗਾ।
ਮੈਮ, ਇਹ ਤੁਹਾਡੀਆਂ ਲਗਾਤਾਰ ਇਹ ਮੁਹਿੰਮ ਜਿਹੜੀਆਂ ਚੱਲ ਰਹੀਆਂ, ਕਿੰਨਾ ਕੁ ਅਸਰ ਇਸ ਦਾ ਜਿਹੜਾ ਲੋਕਾਂ ਦੇ ਵਿੱਚ ਦਿਖਾਈ ਦੇ ਰਿਹਾ?
ਦੇਖੋ ਜੀ, ਜਿਹੜੇ ਪੋਜ਼ਿਟਿਵ ਸੋਚਦੇ ਆ ਤਾਂ ਮੈਨੂੰ ਪਰਸਨਲੀ ਲੱਗਦਾ ਹੈ ਕਿ ਜੇ ਪੁਲਿਸ ਤੁਹਾਡੀ ਸੁਸਾਇਟੀ ਦਾ ਹੀ ਪਾਰਟ ਹੈ, ਅਸੀਂ ਲਗਾਤਾਰ ਕੁਛ ਨਾ ਕੁਛ ਉਪਰਾਲੇ ਕਰਦੇ ਰਹਿੰਦੇ ਹਾਂ, ਜਿਹਦੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੀ ਹੈ। ਸੋ ਇਸ ਤਰ੍ਹਾਂ ਦੇ ਇਵੈਂਟਸ 'ਚ ਵੀ ਸਾਨੂੰ ਲੱਗਦਾ ਹੈ ਕਿ awareness is also very important part of this ਜਿਹੜੀ ਵਾਰ ਅਗੇਂਸਟ ਡਰੱਗਸ ਹੈ, ਕਿ ਜਿੰਨੀ ਜ਼ਿਆਦਾ ਅਸੀਂ ਬੱਚਿਆਂ ਦੇ ਥਰੂ ਵੀ ਅਵੇਅਰਨੈਸ ਜਨਰੇਟ ਕਰਾਂਗੇ, ਉਹ ਸਾਨੂੰ ਡੈਫੀਨਿਟਲੀ ਯੂਜ਼ਫੁਲ ਸਾਬਿਤ ਹੋਏਗੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਨੂੰ ਵੀ ਬਚਾਉਣਾ ਹੈ ਤੇ ਦੇਸ਼ 'ਚ ਵੀ ਨਸ਼ਿਆਂ ਦੀ ਜਿਹੜੀ ਅੱਜ ਖੇਪਾਂ ਚੱਲ ਰਹੀਆਂ, ਵੱਡੇ ਦਰਿਆ ਚੱਲ ਰਿਹਾ, ਉਹਨੂੰ ਰੋਕਣ ਵਾਸਤੇ ਅਸੀਂ ਪ੍ਰੋਗਰਾਮ ਦੇਖੇ ਜਦੋਂ ਸਰਕਾਰਾਂ ਦੇ, ਤਾਂ ਅਸੀਂ ਫਿਰ ਇਸ ਗੱਲ ਦਾ ਮਨ ਬਣਾਇਆ ਸਾਡੇ ਟੀਚਿੰਗ ਸਟਾਫ ਨੇ ਤੇ ਸਾਰਿਆਂ ਨੇ ਕਿ ਬੱਚਿਆਂ ਨਾਲ ਰਲ ਕੇ ਅਸੀਂ ਅਵੇਅਰਨੈਸ ਦਾ ਇਹ ਪ੍ਰੋਗਰਾਮ ਸਮਾਜ 'ਚ ਹੋਰ ਨੀਚੋਂ ਤੱਕ ਲੈ ਕੇ, ਕਿਉਂਕਿ ਜਿੱਥੋਂ ਬੱਚੇ ਖਰਾਬ ਹੁੰਦੇ ਆ, ਪਲੱਸ 1 ਪਲੱਸ 2 ਦਾ ਹੁੰਦਾ, ਜਦੋਂ ਗਰੋਇੰਗ ਏਜ ਹੁੰਦੀ ਹੈ, ਉੱਥੋਂ ਬੱਚੇ ਨੂੰ ਕਿਤੋਂ ਨਾ ਕਿਤੋਂ ਲਤ ਲੱਗਦੀ ਹੈ। ਫਿਰ ਅਸੀਂ ਐਸਐਸਪੀ ਮੈਮ ਨੂੰ ਰਿਕੁਐਸਟ ਕੀਤੀ, ਅਮਨੀਤ ਕੌਂਡਲ ਜੀ ਨੇ, ਉਹਨਾਂ ਨੇ ਸਾਡੇ ਸੱਦੇ ਤੇ ਇੱਥੇ ਆਏ, ਉਹਨਾਂ ਨੇ ਬੱਚਿਆਂ ਨੂੰ ਐਡਰੈਸ ਵੀ ਕੀਤਾ, ਉਹਨਾਂ ਨੂੰ ਸੁਝਾਅ ਵੀ ਦਿੱਤੇ ਤੇ ਉਹਨਾਂ ਨੂੰ ਨਾਲ ਗੱਲਾਂ ਵੀ ਕੀਤੀਆਂ ਤੇ ਇਸ ਕਰਕੇ ਇਹ ਪ੍ਰੋਗਰਾਮ ਅਸੀਂ ਰੱਖਿਆ ਸੀ।
ਤੇ ਕਿੰਨੇ ਕੁ ਤੁਹਾਡੇ ਸਕੂਲ ਦੇ ਬੱਚੇ, ਸਟਾਫ ਮਤਲਬ ਆਪਾਂ ਕਹਿ ਸਕਦੇ ਹਾਂ ਹੈਗਾ ਜਿਹੜਾ?
ਸਾਡੇ ਕੋਲ ਤਕਰੀਬਨ 4300 ਪਲੱਸ ਸਟੂਡੈਂਟਸ ਹੈ, 200 ਦੇ ਕਰੀਬ ਸਾਡੇ ਕੋਲ ਟੀਚਿੰਗ ਸਟਾਫ ਹੈ ਤੇ 80 90 ਸਾਡੇ ਕੋਲ ਕਲਾਸ 4 ਹੈ। ਇੱਕ ਪਰਿਵਾਰ ਹੈ ਅਸੀਂ ਸ਼ਹਿਰ ਦੇ ਵਿੱਚ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਬੱਚਿਆਂ ਰਾਹੀਂ, ਇਹਨਾਂ ਟੀਚਰਸ ਰਾਹੀਂ ਅਸੀਂ ਸ਼ਹਿਰ 'ਚ ਇੱਕ ਮੈਸੇਜ, ਸ਼ਹਿਰ ਦੇ ਨਾਲ ਨਾਲ ਇਹ ਮੈਸੇਜ ਤੁਹਾਡੇ ਮਾਧਿਅਮ ਰਾਹੀਂ ਮੇਰਾ ਖਿਆਲ ਹੈ 200 ਮੁਲਕਾਂ ਤੱਕ ਜਾਂਦਾ ਹੈ। ਇਹ ਪਹਿਲਾ ਪ੍ਰੋਗਰਾਮ ਹੋਊਗਾ ਪੰਜਾਬ ਦਾ, ਕਿਸੇ ਸਕੂਲ 'ਚ ਕਿਸੇ ਸਟੂਡੈਂਟਸ ਨੇ ਆਪ ਆਰਗੇਨਾਈਜ਼ ਕਰਕੇ ਤੇ ਪ੍ਰਸ਼ਾਸਨ ਨੂੰ ਇੱਥੇ ਬੁਲਾ ਕੇ ਉਹਨਾਂ ਤੋਂ ਬਲੇਸਿੰਗਸ ਲਈਆਂ ਹੋਣ।
ਬੇਟੇ, ਜਿਹੜੀ ਨਸ਼ਿਆਂ ਵਿਰੁੱਧ ਰੈਲੀ ਕੱਢੀ ਗਈ ਹੈ, ਕਿਵੇਂ ਲੱਗਦਾ ਤੁਹਾਨੂੰ ਨਸ਼ਿਆਂ ਨੂੰ ਰੋਕਣ ਲਈ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ?
ਪੰਜਾਬ ਸਰਕਾਰ ਵੱਲੋਂ ਕਈ ਅਲੱਗ-ਅਲੱਗ ਮੁਹਿੰਮ ਚਲਾਈ ਜਾ ਰਹੀ ਹੈ, ਕਿਉਂਕਿ ਜਿਹੜੇ ਨਸ਼ਿਆਂ ਨਾਲ ਜਿਵੇਂ ਪੰਜਾਬ ਸਾਰਾ ਯੂਥ ਜਿਹੜਾ ਹੈ, ਅੱਗੇ ਦੀ ਜਿਹੜੀ ਪੀੜ੍ਹੀ ਹੈ, ਉਹ ਖਰਾਬ ਹੁੰਦੀ ਜਾ ਰਹੀ ਹੈ ਤੇ ਬਚਾਉਣ ਲਈ ਉਹਨਾਂ ਨੂੰ ਕਈ ਤਰ੍ਹਾਂ ਦੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ। ਜਿਵੇਂ ਹੁਣ ਸਕੂਲ 'ਚ ਵੀ ਆਹ ਰੈਲੀ ਕੀਤੀ ਜਾ ਰਹੀ ਹੈ ਨਸ਼ਿਆਂ ਦੀ।
ਪੁਲਿਸ ਵੱਲੋਂ ਕੀਤੀ ਗਈ ਹੈ।
ਹਾਂਜੀ, ਤੇ ਐਵੇਂ ਹੋਰ ਵੀ ਕਈ ਕੀਤੇ ਜਾ ਰਹੇ ਆ ਤੇ ਬਸ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ, ਜਿਹਦੇ ਕਰਕੇ ਤੁਸੀਂ ਸਾਰੇ ਸਹਿਯੋਗ ਦਿਓ ਤੇ
ਜਿਹੜੀ ਅੱਜ ਤੁਹਾਡੇ ਸਕੂਲ ਦੇ ਵਿੱਚ ਨਸ਼ਿਆਂ ਖਿਲਾਫ ਰੈਲੀ ਕੱਢੀ ਗਈ ਹੈ ਜਾਂ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਕਿਵੇਂ ਲੱਗ ਰਿਹਾ?
ਹਾਂਜੀ ਸਰ। ਸਰ, ਬਹੁਤ ਵਧੀਆ ਲੱਗ ਰਹੀ ਵੀ ਜਿੱਦਾਂ ਇਹ ਮੁਹਿੰਮ ਤੇ ਕੰਮ ਕਰ ਰਹੇ ਨੇ, ਸਕੂਲ ਸਕੂਲ 'ਚ ਜਾ ਰਹੇ ਨੇ, ਹਨਾ ਜੀ, ਸਾਨੂੰ ਪ੍ਰਭਾਵਿਤ ਕਰ ਰਹੇ ਨੇ ਵੀ ਨਸ਼ਿਆਂ ਤੋਂ ਦੂਰ ਰਹੋ। ਜਿਹੜੇ ਮਤਲਬ ਨਸ਼ੇ ਨੇ ਜੀ, ਇਹ ਪੰਜਾਬ ਨੂੰ ਖੋਖਲਾ ਕਰ ਰਹੇ ਨੇ, ਵੀ ਆਪਾਂ ਨੂੰ ਵੱਧ ਤੋਂ ਵੱਧ ਇਹਨਾਂ ਹਾਂਜੀ, ਸਹਿਯੋਗ ਦੇਣਾ ਚਾਹੀਦਾ ਜੀ, ਹਾਂਜੀ ਬਸ।
ਸਹਿਯੋਗ ਦੇਣਾ ਚਾਹੀਦਾ।